लुधियाना का फेमस बाबा चिकन बंद हो रहा है। ये मैं नहीं कह रही हूँ, ये खुद ही बाबा चिकन वाले कह रहे हैं और ये लुधियाना में नहीं, कनाडा में बंद हो रहा है, क्योंकि वहाँ के जो लैंडलॉर्ड्स हैं, ये बाबा चिकन एक रेंटेड प्रॉपर्टी पे है वहाँ पर, और बाबा चिकन जिस रेंटेड प्रॉपर्टी में था, तो वहाँ के लैंडलॉर्ड्स का ये कहना है कि हमें आपके खाने का अरोमा नहीं पसंद, हमें आपके खाने की सुगंध नहीं पसंद, इसलिए बाबा चिकन कनाडा के अंदर बंद होने जा रहा है। और वो ये कह रहे हैं कि ये जो क्रिसमस है, ये हमारे लिए एक आम क्रिसमस नहीं, हमारे लिए एक ब्लैक क्रिसमस बन गया है, क्योंकि हमारे कल्चर को, हमारे खाने को हम लुधियाना से कनाडा लेकर गए, लेकिन लोगों ने हमारे खाने को, हमारे स्वाद को बहुत ज़्यादा सराहा भी। लेकिन आज हम इस मोड़ पे आकर खड़े हैं कि हमारे लैंडलॉर्ड ने हमारे ही रेस्टोरेंट पे लगा दिया है ताला। क्या कहना चाहेंगे, कमेंट करके ज़रूर बताइए।
ਦੇਖੋ ਜੀ, ਰੈਸਟੋਰੈਂਟ ਇਸ ਕਰਕੇ ਚੱਲਦੇ ਨੇ ਕਿ ਉਹਨਾਂ ਦੇ ਅੰਦਰ ਖੁਸ਼ਬੂ ਆਉਂਦੀ ਹੈ, ਕਿ ਜਦੋਂ ਖਾਣਾ ਬਣਦਾ ਉਦੋਂ ਅੰਦਰ ਖੁਸ਼ਬੂ ਆਉਂਦੀ ਹੈ। ਲੋਕੀ ਸਭ ਤੋਂ ਪਹਿਲਾਂ ਖਾਣਾ ਖਾਣ ਤੋਂ ਪਹਿਲਾਂ ਉਹਦੀ ਖੁਸ਼ਬੂ ਨੂੰ ਇੰਜੋਏ ਕਰਦੇ ਆ। ਪਰ ਅੱਜ ਇਹੀ ਖੁਸ਼ਬੂ ਕਈਆਂ ਵਾਸਤੇ ਆਰਡਰ ਬਣ ਗਈ ਹੈ। ਉਹ ਕਹਿੰਦੇ ਨੇ ਜੀ ਸਾਨੂੰ ਤੁਹਾਡੇ ਖਾਣੇ ਦੀ ਖੁਸ਼ਬੂ ਜਿਹੜੀ ਹੈ ਉਹ ਤੰਗ ਕਰ ਰਹੀ ਹੈ। ਮੈਨੂੰ ਇਹ ਨਹੀਂ ਸਮਝ ਆਈ, ਜੇ ਮੇਰੇ ਖਾਣੇ ਦੀ ਖੁਸ਼ਬੂ ਤੰਗ ਕਰ ਰਹੀ ਹੈ ਤੇ ਕੱਲ੍ਹ ਨੂੰ ਚਾਈਨੀਜ਼ ਰੈਸਟੋਰੈਂਟ ਦੇ ਖਾਣੇ ਦੀ ਖੁਸ਼ਬੂ ਕੀ ਕਰੂਗੀ, ਜਾਂ ਕੋਈ ਗੋਰਾ ਸਟੇਕ ਬਣਾ ਰਿਹਾ ਉਹਦੀ ਖੁਸ਼ਬੂ ਕੀ ਕਰੂਗੀ, ਜਾਂ ਜਿਹੜੇ ਕੈਨੇਬੀ ਸਟੋਰ ਖੁੱਲ੍ਹੇ ਹੋਏ ਲੋਕੀ ਜਿਹੜਾ ਮੈਰਵਾਨਾ ਫੂਕਦੇ ਨੇ ਉਹਦੀ ਸਮੈਲ ਕੀ ਕਰੂਗੀ? ਇਦਾਂ ਦਾ ਆਪਾਂ ਫਿਰ ਸਿਟੀ 'ਚ ਕੰਮ ਹੀ ਨਹੀਂ ਕਰ ਪਾਵਾਂਗੇ। ਭਾਜੀ, ਮੈਂ ਇੱਕੋ ਗੱਲ ਕਹਾਂਗਾ ਕਿ ਚਲੋ ਮੇਰੇ ਰੈਸਟੋਰੈਂਟ 'ਚ ਅੰਦਰ ਕੋਈ ਇਕਵਿਪਮੈਂਟ ਕਮਜ਼ੋਰ ਹੈ ਜਾਂ ਸਟਰੋਂਗ ਹੈ, ਇਹ ਤਾਂ ਸਿਟੀ ਆਫ ਸਰੀ ਡਿਸਾਈਡ ਕਰੂਗੀ ਜਾਂ ਇਹਨੂੰ ਫਰੇਜ਼ਰ ਹੈਲਥ ਡਿਸਾਈਡ ਕਰੂਗੀ। ਉਹਨਾਂ ਨੇ ਤਾਂ ਮੈਨੂੰ ਕੁਝ ਨਹੀਂ ਕਿਹਾ, ਪਰ ਕਿਹਾ ਕਿੰਨੇ? ਇੱਕ ਨਾਲ ਦੇ ਬੈਂਕ ਨੇ ਤੇ ਕਿਹਾ ਕਿਹਨੂੰ? ਪ੍ਰਾਪਰਟੀ ਸਟ੍ਰੈਟਾ ਮੈਨੇਜਰ ਨੂੰ, ਜਿਹੜਾ ਕਿ ਮੈਂ ਉਹਦੇ ਬਾਰੇ ਅੱਜ ਤੋਂ 2 ਮਹੀਨੇ ਪਹਿਲਾਂ ਇਹਨਾਂ ਨੂੰ ਕੰਪਲੇਂਟ ਵੀ ਕੀਤੀ ਹੈ ਕਿ ਉਹ ਰੇਸਿਜ਼ਮ ਮੇਰੇ ਨਾਲ ਕਰ ਰਿਹਾ, ਕਿ ਉਹ ਮੇਰਾ ਰੈਸਟੋਰੈਂਟ ਬੰਦ ਕਰਾਉਣਾ ਚਾਹੁੰਦਾ, ਉਹਦੀ ਇੰਟੈਂਸ਼ਨਸ ਕਲੀਅਰ ਨਹੀਂ ਹੈਗੀਆਂ। ਮੈਂ ਇਹ ਈਮੇਲ ਔਨ ਰਿਕਾਰਡ ਹੈ ਮੇਰੇ ਕੋਲੋਂ, ਅੱਜ ਤੋਂ 2 ਮਹੀਨੇ ਪਹਿਲਾਂ ਵੀ ਮੈਂ ਈਮੇਲ ਲਿਖੀ ਸੀ ਕਿ ਉਹ ਮੇਰੇ ਵਾਸਤੇ ਬਹੁਤ ਪ੍ਰੋਬਲਮਸ ਕ੍ਰੀਏਟ ਕਰ ਰਿਹਾ। ਮੈਂ ਕੋਈ ਵੀ ਗੱਲ ਜ਼ਬਾਨੀ ਕਲਾਮੀ ਨਹੀਂ ਕਰ ਰਿਹਾ, ਮੇਰੇ ਕੋਲ ਹਰ ਚੀਜ਼ ਦਾ ਪ੍ਰੂਫ ਹੈ। ਇਹਨਾਂ ਨੇ ਜਿੰਨੀ ਵਾਰੀ ਮੈਨੂੰ ਕੋਈ ਨੋਟਿਸ ਭੇਜਿਆ, ਉਨੀ ਵਾਰੀ ਮੈਂ ਹਰ ਨੋਟਿਸ ਦਾ ਇਹਨਾਂ ਨੂੰ ਜਵਾਬ ਇਹ ਦੇ ਕੇ ਭੇਜਿਆ, ਮੈਨੂੰ ਦੱਸੋ ਕੀ ਕਰ ਸਕਦੇ ਆ, ਆਪਾਂ ਉਹਨੂੰ ਰੈਕਟੀਫਾਈ ਕਰ ਦਿੰਦੇ ਆ। ਇਹਨਾਂ ਨੇ ਮੈਨੂੰ ਕਈ ਵਾਰੀ ਕੰਪਲੇਂਟਸ ਕੀਤੀਆਂ ਕਿ ਤੁਹਾਡੇ ਸਮੈਲ ਆਉਂਦੀ ਹੈ। ਇਹਨਾਂ ਨੇ ਖੁਦ ਇੱਕ ਕੰਪਨੀ ਨੂੰ, ਟੈਕਨੀਕਲ ਕੰਪਨੀ ਨੂੰ ਬੁਲਾਇਆ ਚੈੱਕ ਕਰਨ ਵਾਸਤੇ ਕਿ ਮੇਰੇ ਅੰਦਰ ਕੋਈ ਪ੍ਰੋਬਲਮ ਤਾਂ ਨਹੀਂ। ਉਸ ਕੰਪਨੀ ਨੇ ਕਲੀਅਰ ਕਿਹਾ ਕਿ ਕੋਈ ਪਿਲਫਰੇਜ ਨਹੀਂ ਹੈ, ਕੋਈ ਲੀਕੇਜ ਨਹੀਂ ਹੈ, ਹਰ ਚੀਜ਼ ਪਰਫੈਕਟ ਹੈ। ਇਹਨਾਂ ਦਾ ਹੁੱਡ ਫੈਨ ਜਿਹੜਾ ਉਹ ਸੀਲ ਹੈ, ਇਹਨਾਂ ਦੀ ਵਾਲ ਸੀਲ ਨੇ, ਬੈਂਕ ਵਾਲੇ ਪਾਸੇ ਵੀ ਵਾਲ ਸੀਲ ਨੇ। ਹੁਣ ਭਾਜੀ ਮੈਨੂੰ, ਤੁਸੀਂ ਮੇਰੇ ਨਾਲ ਬੈਠੇ ਹੋ, ਤੁਸੀਂ ਪਰਫਿਊਮ ਲਾਇਆ ਹੈਨਾ, ਮੈਨੂੰ ਤੁਹਾਡਾ ਪਰਫਿਊਮ ਤੁਹਾਨੂੰ ਚੰਗਾ ਲੱਗ ਰਿਹਾ ਜਾਂ ਭਾਜੀ ਨੂੰ ਚੰਗਾ ਲੱਗ ਰਿਹਾ ਜਾਂ ਇਹਨਾਂ ਨੂੰ ਚੰਗਾ, ਮੈਨੂੰ ਲੱਗ ਰਿਹਾ ਬਦਬੂ ਹੈ, ਕਿ ਤੁਸੀਂ ਹੁਣ ਕੀ ਕਰੋਗੇ? ਮੈਨੂੰ ਇਹਦਾ ਜਲਦ ਦਾ ਜਵਾਬ ਦੇ ਦਿਓ। ਮੈਨੂੰ ਤਾਂ ਇੰਨੀ ਹਾਸੋਹੀਣ ਗੱਲ ਲੱਗ ਰਹੀ ਹੈ ਕਿ ਸਿਟੀ ਨਹੀਂ ਮੈਨੂੰ ਕਹਿ ਰਹੀ ਤੂੰ ਗਲਤ ਹੈ, ਮੈਨੂੰ ਫਰੇਜ਼ਰ ਹੈਲਥ ਨਹੀਂ ਕਹਿ ਰਹੀ ਮੈਨੂੰ ਗਲਤ ਹੈ, ਇੱਕ ਵੈਲਦੀ ਲੈਂਡਲੋਰਡ ਤੇ ਇੱਕ ਵੈਲਦੀ ਬੈਂਕ ਕਹਿ ਰਿਹਾ ਮੈਂ ਗਲਤ ਹਾਂ। ਲਾਅ ਤੋਂ ਉੱਤੇ ਹੋ ਗਏ ਕੀ ਇਹ ਜਿਹੜੇ 30 40 ਬੱਚੇ ਮੇਰੇ ਨਾਲ ਕੰਮ ਕਰਦੇ ਆ ਜਾਂ ਮੇਰੇ ਬੱਚੇ ਆਪਣੇ ਅੱਜ ਉਹ ਛੁੱਟੀਆਂ ਇੰਜੋਏ ਕਰ ਰਹੇ ਆ ਕ੍ਰਿਸਮਸ ਦੀਆਂ, ਕਿ ਇਹਨਾਂ ਵਾਸਤੇ ਕ੍ਰਿਸਮਸ ਨਹੀਂ ਹੈ? ਕਿ ਇਹਨਾਂ ਵਾਸਤੇ ਨਿਊ ਇਅਰ ਨਹੀਂ ਹੈ? ਸਿਰਫ ਉਹ ਵੈਲਦੀ ਬੰਦਿਆਂ ਵਾਸਤੇ ਹੀ ਸਾਰਾ ਕੁਝ ਹੈ?
ਮੈਂ ਇੱਕੋ ਇੱਕ ਮੰਗ ਕਰਦਾ ਸਰਕਾਰ ਨੂੰ, ਗਵਰਨਮੈਂਟ ਨੂੰ, ਸਿਟੀ ਆਫ ਸਰੀ ਨੂੰ, ਸਿਟੀ ਆਫ ਫਰੇਜ਼ਰ ਹੈਲਥ ਨੂੰ, ਤੁਸੀਂ ਆਪਣੇ ਦਰਵਾਜ਼ਿਆਂ ਨੂੰ ਤਾਲਾ ਲਾ ਦਿਓ, ਕਿਉਂਕਿ ਜਿਹੜੇ ਵੈਲਦੀ ਲੈਂਡਲੋਰਡਸ ਨੇ ਸਿਰਫ ਉਹੀ ਡਿਸਾਈਡ ਕਰਨਗੇ ਸਿਟੀ 'ਚ ਕੀ ਚੱਲੇਗਾ ਤੇ ਕੀ ਨਹੀਂ ਚੱਲੇਗਾ।